Hello, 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 hello. ਇਨਕਲਾਬ! ਥੋੜਾ ਅੱਗੇ ਨੂੰ ਆ ਜਾਓ, ਆ ਜਾਓ, ਇੱਧਰ ਨੂੰ ਆ ਜਾਓ, ਆ ਜਾਓ, ਆ ਜਾਓ ਅੱਗੇ।
ਸੀਐਮ ਸਾਹਿਬ, ਸੀਐਮ ਸਾਹਿਬ।
ਨਹੀਂ। ਲਓ।
Thank you ਜੀ।
ਮਿਹਰਬਾਨੀ, ਨਗਰ ਪੰਚਾਇਤ ਬੜਾ ਪਿੰਡ, ਬਹੁਤ ਬਹੁਤ ਮਿਹਰਬਾਨੀ।
ਚਲੋ ਠੀਕ ਹੈ। ਮਾਨ ਸਾਹਿਬ ਜਿੰਦਾਬਾਦ।
ਥੱਲੇ ਥੱਲੇ, ਥੱਲੇ ਥੱਲੇ, ਝੰਡੀ। ਹਾਂ, ਅੱਗੇ ਨੂੰ। ਇਨਕਲਾਬ! ਬੋਲੇ ਸੋ ਨਿਹਾਲ!
ਬੜਾ ਪਿੰਡ ਤੋਂ ਆਲੇ ਦੁਆਲੇ ਤੋਂ ਬਹੁਤ ਹੀ ਲੇਟ ਹੋ ਗਿਆ ਸੀ, ਪਰ ਫਿਰ ਵੀ ਭਾਰੀ ਗਿਣਤੀ 'ਚ ਮਾਵਾਂ, ਭੈਣਾਂ, ਛੋਟੇ ਬੱਚੇ, ਬਜ਼ੁਰਗ, ਨੌਜਵਾਨ ਵੀਰ ਇੱਥੇ ਖੜੇ ਨੇ। ਅੱਜ ਪਹਿਲੀ ਵਾਰ ਮੈਂ ਪਿੰਡਾਂ ਦੇ ਵਿੱਚ ਰੋਡ ਸ਼ੋਅ ਲਈ ਆਇਆ ਤੇ ਮੈਨੂੰ ਇਹ ਸੀਗਾ ਕਿ ਦੁਆਬੇ ਦੇ ਵਿੱਚ ਥੋੜਾ ਜਿਹਾ ਮਾਹੌਲ ਘੱਟ ਇਕੱਠ ਹੁੰਦੇ ਨੇ, ਲੋਕੀ ਬਿਜ਼ੀ ਨੇ, ਪਰ ਆ ਤਾਂ ਮੈਨੂੰ ਲੱਗਦਾ ਜਿਵੇਂ ਮੈਂ ਸੰਗਰੂਰ ਖੜਾ ਹੋਵਾਂ। ਲਓ, ਤੁਹਾਨੂੰ 20-25 ਸਕਿੰਟ ਦਿੱਤੇ ਜਾਣਗੇ ਹੁਣ ਆਪਣੀ ਭੜਾਸ ਕੱਢਣ ਲਈ, ਜਿੰਨੀਆਂ ਮਰਜ਼ੀ ਚੀਕਾਂ ਮਾਰ ਲਓ। 10 ਮਈ ਨੂੰ, 10 ਮਈ ਨੂੰ ਜਦੋਂ ਮਸ਼ੀਨ ਦਾ ਦੂਜੇ ਨੰਬਰ ਵਾਲਾ ਬਟਨ ਦੱਬੋਗੇ ਤਾਂ ਉਹਦੇ ਚੋਂ ਇੱਕ ਆਵਾਜ਼ ਆਊਗੀ ਟੀ ਕਰਕੇ। ਉਸ ਆਵਾਜ਼ ਨੂੰ ਮਸ਼ੀਨ ਦੀ ਆਵਾਜ਼ ਨਾ ਸਮਝਿਓ ਲੋਕ ਸਭਾ ਜਲੰਧਰ ਵਾਲਿਓ, ਬੜੇ ਪਿੰਡ ਵਾਲਿਓ, ਉਹ ਕਾਂਗਰਸੀਆਂ, ਅਕਾਲੀਆਂ ਤੇ ਬੀਜੇਪੀ ਵਾਲਿਆਂ ਦੀਆਂ ਚੀਕਾਂ ਹੋਣਗੀਆਂ। ਇਹਨਾਂ ਨੇ 70 ਸਾਲ ਆਪਣੀਆਂ ਬਹੁਤ ਚੀਕਾਂ ਕਢਾਈਆਂ, ਹੁਣ ਵਾਰੀ ਆਪਣੀ ਹੈ। ਤੁਹਾਡਾ ਆਪਣਾ ਪੁੱਤ, ਤੁਹਾਡਾ ਆਪਣਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਅੱਜ ਸਰਕਾਰ ਦੇ ਵਿੱਚ ਹੈ, ਤੁਸੀਂ ਸਰਕਾਰ ਦੇ ਵਿੱਚ ਹੋ। ਤੁਹਾਡੇ ਆਪਣੇ ਧੀਆਂ ਪੁੱਤ ਐਮਐਲਏ ਨੇ, ਤੁਹਾਡੇ ਆਪਣੇ ਧੀਆਂ ਪੁੱਤ ਮੰਤਰੀ ਨੇ। ਆਹੀ ਫਰਕ ਹੈ। ਪਹਿਲਾਂ ਕਦੇ ਆਏਂ ਮੁੱਖ ਮੰਤਰੀ ਆਇਆ? ਇਹੋ ਜਿਹੇ ਵੇਲੇ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਵੀਰੋ, ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਕਹਿੰਦੇ ਮੁੱਖ ਮੰਤਰੀ ਦੀ ਕੁਰਸੀ ਤੇ ਬਹਿ ਕੇ, ਆ ਇੱਕ ਮਿੰਟ ਭਾਈ, ਥੱਲੇ ਕਰ। Thank you very much. ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਮੁੱਖ ਮੰਤਰੀ ਦੀ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਸੀ, ਤੁਹਾਡਾ ਦਿਮਾਗ ਖਰਾਬ ਕਿਉਂ ਨਹੀਂ ਹੋਇਆ? ਤੁਸੀਂ ਉਵੇਂ ਜਿਵੇਂ ਮਿਲਦੇ ਰਹਿੰਦੇ ਹੋ ਸਾਰਿਆਂ ਨੂੰ। ਮੈਂ ਕਿਹਾ ਫਰਕ ਇੰਨਾ ਕੁ ਹੈ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਆਇਆ। ਮਸ਼ਹੂਰ ਤਾਂ ਤੁਸੀਂ ਮੈਨੂੰ ਬਹੁਤ ਸਾਲ ਪਹਿਲਾਂ ਹੀ ਕਰਤਾ ਸੀ। ਪੈਸੇ ਕਮਾਉਣੇ ਹੁੰਦੇ, ਮੈਂ ਉਧਰੋਂ ਕਮਾ ਲੈਂਦਾ, ਮੈਨੂੰ ਕੀ ਲੋੜ ਸੀ ਮੱਥਾ ਲਾਉਣ ਦੀ ਇਹਨਾਂ ਨਾਲ? ਪਰ ਵੀਰੋ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਵਾਸਤੇ ਵੀ ਕੁਝ ਕਰਨਾ ਹੁੰਦਾ ਹੈ। ਰੱਬ ਨੇ ਕਿਸੇ ਨਾ ਕਿਸੇ ਬੰਦੇ ਦੀ ਡਿਊਟੀ ਲਾਈ ਹੁੰਦੀ ਹੈ ਕਿ ਜਾ, ਮੈਂ ਤੈਨੂੰ ਕੁਝ ਉੱਚੀਆਂ ਪਦਵੀਆਂ ਦਿੰਨਾ, ਜਾ ਲੋਕਾਂ ਦਾ ਭਲਾ ਕਰ ਦੇ, ਤੈਨੂੰ ਮੈਂ ਕਲਮ ਦਿੰਨਾ, ਜਾ ਤੇਰੇ ਕਲਮ ਨਾਲ ਦੋ ਚਾਰ ਚੁੱਲ੍ਹੇ ਦੇ ਵਿੱਚ ਦਾ ਕਿਰਤ ਕਰੋ ਦਾ ਹੋਕਾ ਕੌਣ ਦਿੰਦਾ ਵੀਰੋ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ ਗਰੀਬਾਂ ਦੇ ਹੱਕ ਦੇ ਵਿੱਚ ਸਾਨੂੰ ਖੜਨ ਦਾ ਪ੍ਰੇਰਨਾ ਦਿੱਤੀ ਹੈ, ਹੋਕਾ ਦਿੱਤਾ ਹੈ।
ਜਿਸ ਦਿਨ ਮੈਂ ਮੁੱਖ ਮੰਤਰੀ ਬਣਿਆ, 16 ਤਰੀਕ ਨੂੰ ਤੁਹਾਡੇ ਗੁਆਂਢ ਚ ਪਿੰਡ ਆ ਖਟਕੜ ਕਲਾਂ, ਸਹੁੰ ਚੁੱਕੀ, ਪਹਿਲੇ ਦਿਨ ਹੀ ਆਰਡਰ ਦਿੱਤੇ। ਆਮ ਤੌਰ ਤੇ ਕੀ ਹੁੰਦਾ ਹੈ, ਜਿਹੜਾ ਵੀ ਮੁੱਖ ਮੰਤਰੀ ਬਣ ਜਾਂਦਾ ਹੈ, ਸਰਕਾਰੀ ਦਫ਼ਤਰਾਂ 'ਚ ਉਹਦੀ ਫੋਟੋ ਲੱਗ ਜਾਂਦੀ ਹੈ। ਵੀਰੋ, ਅਸੀਂ ਆਰਡਰ ਕੀਤੇ, ਭਗਵੰਤ ਮਾਨ ਦੀ ਫੋਟੋ ਨਹੀਂ ਲੱਗੂਗੀ ਸਰਕਾਰੀ ਦਫ਼ਤਰਾਂ 'ਚ। ਸਰਕਾਰੀ ਦਫ਼ਤਰਾਂ 'ਚ ਫੋਟੋ ਲੱਗੂਗੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲੱਗੂਗੀ, ਹੋਰ ਕੁਝ ਨਹੀਂ। ਤੁਸੀਂ ਸਰਕਾਰੀ ਦਫ਼ਤਰਾਂ 'ਚ ਜਾ ਕੇ ਦੇਖਿਓ, ਲੱਗੀ ਹੋਈ ਹੈ ਨਾ? ਲੱਗੀ ਹੋਈ ਹੈ ਨਾ? ਉਹਨਾਂ ਨੂੰ ਅਸੀਂ ਭੁੱਲ ਹੀ ਗਏ। ਇਹ ਲੀਡਰ, ਅੱਛਾ, ਸ਼ਹੀਦ ਭਗਤ ਸਿੰਘ ਦੇ ਨਾਂ ਤੇ ਮੋਹਾਲੀ ਵਾਲਾ ਏਅਰਪੋਰਟ, ਇਹ ਤੋਂ ਪਹਿਲਾਂ ਲਮਕੀ ਜਾਂਦਾ ਸੀ। ਅਸੀਂ ਕਿਹਾ ਵੀ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਇੰਟਰਨੈਸ਼ਨਲ ਏਅਰਪੋਰਟ ਰੱਖੋ। ਜਿਹੜਾ ਏਅਰਪੋਰਟ ਹਲਵਾਰੇ ਹੈ, ਕਰਤਾਰ ਸਿੰਘ ਸਰਾਭਾ ਦੇ ਨਾਂ ਤੇ। ਸਾਡੇ ਕੋਲੇ ਤਾਂ ਸ਼ਹੀਦ ਹੀ ਇੰਨੇ ਨੇ, ਗੁਰੂ ਪੀਰ ਇੰਨੇ ਨੇ ਕਿ ਉਹਨਾਂ ਦੇ ਨਾਂ ਤੇ ਅਸੀਂ ਸੰਸਥਾਵਾਂ ਦੇ ਨਾਮ ਰੱਖੀਏ, ਅਸੀਂ ਗਰੀਬਾਂ ਨੂੰ ਉੱਪਰ ਚੁੱਕੀਏ। ਵੀਰੋ, ਇੱਕ ਸੱਚੀ ਗੱਲ ਮੈਂ ਤੁਹਾਨੂੰ ਕਹਿਣ ਲੱਗਿਆ, ਆਮ ਤੌਰ ਤੇ ਲੀਡਰ ਕਹਿੰਦੇ ਨਹੀਂ, ਪਰ ਮੈਂ ਕਹਿ ਦਿੰਦਾ ਹੁੰਦਾ, ਕਿਉਂਕਿ ਮੈਂ ਲੀਡਰ ਨਹੀਂ ਹੈਗਾ, ਮੈਂ ਤਾਂ ਤੁਹਾਡੇ ਵਰਗਾ ਹੀ ਹਾਂ। ਕੋਈ ਸਰਕਾਰ ਤੁਹਾਡੀ ਗਰੀਬੀ ਦੂਰ ਨਹੀਂ ਕਰ ਸਕਦੀ। ਜਿਹੜਾ ਲੀਡਰ ਕਹਿੰਦਾ ਨਾ, ਮੈਂ ਤੁਹਾਡੀ ਗਰੀਬੀ ਦੂਰ ਕਰ ਦੂੰਗਾ, ਝੂਠ ਬੋਲਦਾ ਵੀਰੋ। ਗਰੀਬੀ ਦੂਰ ਹੋ ਸਕਦੀ ਹੈ ਤੁਹਾਡੀ ਸਿਰਫ ਤੇ ਸਿਰਫ ਇੱਕੋ ਹੀ ਚੀਜ਼ ਨਾਲ ਗਰੀਬੀ ਦੂਰ ਹੋ ਸਕਦੀ ਹੈ, ਜੇ ਤੁਹਾਡੇ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਮਿਲ ਜੇ, ਤੁਹਾਡੇ ਬੱਚਿਆਂ ਨੂੰ ਪੜ੍ਹਾਈ ਮਿਲ ਜੇ, ਉਹ ਅਫਸਰ ਬਣਨਗੇ, ਉਹ ਗਰੀਬੀਆਂ ਚੱਕਣਗੇ। ਉਹ ਦੇਖੋ, ਡਾਕਟਰ ਭੀਮ ਰਾਓ ਅੰਬੇਦਕਰ ਕਿੰਨੇ ਗਰੀਬ ਘਰ ਚ ਪੈਦਾ ਹੋਏ, ਦੋ ਦੋ ਪੀਐਚਡੀਆਂ ਕੀਤੀਆਂ। ਤੇ ਭੀਮ ਰਾਓ ਅੰਬੇਦਕਰ ਜੀ ਨੇ ਕੀ ਕਿਹਾ? ਡਾਕਟਰ ਸਾਹਿਬ ਕਹਿੰਦੇ ਨੇ, ਕਹਿੰਦੇ ਐਜੂਕੇਸ਼ਨ, ਸਿੱਖਿਆ, ਵਿੱਦਿਆ, ਵਿੱਦਿਆ ਸ਼ੇਰਨੀ ਦੇ ਦੁੱਧ ਵਰਗਾ ਹੈ। ਜਿਹੜੀ ਵਿੱਦਿਆ ਨਾ, ਉਹ ਸ਼ੇਰਨੀ ਦੇ ਦੁੱਧ ਵਰਗੀ ਹੈ। ਜਿਹੜਾ ਪੀ ਲੈਂਦਾ ਇੱਕ ਵਾਰੀ, ਉਹਨੇ ਦਹਾੜਨਾ ਹੀ ਦਹਾੜਨਾ ਹੈ। ਉਹਨੇ ਸੱਚਾਈ ਵਾਸਤੇ, ਅਣਖ ਵਾਸਤੇ ਦਹਾੜਨਾ। ਆਪਣਾ ਮਸ਼ੀਨ ਦੇ ਉੱਤੇ ਬਟਨ ਦੂਜੇ ਨੰਬਰ ਤੇ ਹੈ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਇਹ ਮੈਨੂੰ ਪਤਾ ਲੱਗਿਆ, ਮੈਨੂੰ ਕੁਝ ਕਾਂਗਰਸੀ ਮਿਲੇ ਸੀ, ਉਹ ਕਹਿੰਦੇ ਅਸੀਂ 2-3 ਦਿਨ ਪਹਿਲਾਂ ਪੈਸੇ ਵੰਡਦੇ ਹੁੰਨੇ ਆ। ਕੋਈ ਗੱਲ ਨਹੀਂ ਭਗਵੰਤ ਮਾਨਾ, ਜਾ ਜਿੰਨਾ ਮਰਜ਼ੀ ਪਿੰਡਾਂ ਜਾਈ ਜਾ, ਮੱਥਾ ਮਾਰ ਲੈ, ਸੰਘ ਸੁਕਾ ਲਾ ਲੋਕਾਂ 'ਚ, ਇਹ ਨਹੀਂ ਮੰਨਦੇ, ਅਸੀਂ ਤਾਂ ਪੈਸੇ ਨਾਲ ਖਰੀਦ ਲਾਂਗੇ, ਕਿਉਂਕਿ ਜਲੰਧਰ ਇਲਾਕੇ ਦੇ ਲੋਕ ਕਹਿੰਦੇ ਗਰੀਬ ਨੇ ਇਹ, ਐਸਸੀ ਨੇ, ਦਲਿਤ ਪਰਿਵਾਰ ਨੇ, ਥੋੜੇ ਜਿਹੇ ਪੈਸਿਆਂ ਨਾਲ ਹੀ ਇਹ ਲਾਲਚ 'ਚ ਆ ਜਾਂਦੇ ਨੇ। ਵੀਰੋ, ਇਹ ਤੁਹਾਨੂੰ 2-3 ਦਿਨ ਪਹਿਲਾਂ ਵੋਟਾਂ ਤੋਂ ਇਹ ਤੁਹਾਨੂੰ ਪੈਸੇ ਦੇਣ ਆਉਣਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਬੜੇ ਪਿੰਡ ਵਾਲਿਓ, ਗੁਰੂ ਘਰ ਮੱਥੇ ਲੱਗਦਾ, ਜਵਾਬ ਨਾ ਦਿਓ, ਲੈ ਲਿਓ।
ਉਹ ਤੁਹਾਡੇ ਹੀ ਨੇ, ਤੁਹਾਡੇ ਹੀ ਨੇ। ਇਹਨਾਂ ਨੇ ਕਿਹੜਾ ਝੋਨਾ ਵੇਚਿਆ? ਲੈ ਕੇ ਜੇਬ 'ਚ ਪਾ ਕੇ ਇਹਨਾਂ ਨੂੰ ਕਹਿ ਦਿਓ ਵੀ ਹਾਂ। ਪਰ 10 ਮਈ ਨੂੰ ਅੰਦਰ ਜਾ ਕੇ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰਿਓ, ਜਿਹਨੂੰ ਨਹੀਂ ਸਮਝ ਆਈ। ਤਾਂ ਇਲਾਕਾ ਹੀ ਬਹੁਤ ਸਮਝਦਾਰ ਹੈ, ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ। ਸਮਝ ਗਏ? ਪਹਿਲਾਂ ਵੀ ਐਂ ਕੀਤਾ ਇਹਨਾਂ ਨਾਲ, ਪਹਿਲਾਂ ਵੀ ਐਂ ਕੀਤਾ। ਵੀਰੋ, ਕਾਂਗਰਸ ਨੂੰ ਵੋਟ ਪਾਉਂਗੇ, ਕੋਈ ਫਾਇਦਾ ਨਹੀਂ। 60 ਸਾਲ ਹੋ ਗਏ ਪਾਉਂਦਿਆਂ ਨੂੰ, ਹਜੇ ਤੱਕ ਗੁਰਾਏ ਤੋਂ ਨਕੋਦਰ ਵਾਲੀ ਸੜਕ ਨਹੀਂ ਬਣੀ।
5, 7, 8, 10।
ਆ ਮੈਂ ਆਇਆ, ਮੈਂ ਆਇਆ, ਪਤਾ ਨਹੀਂ ਮੇਰੇ ਹੱਥੋਂ ਹੀ ਲਿਖੀ ਸੀ ਉਹ। ਮੈਂ ਉਹਨਾਂ ਨੂੰ ਕਹਿ ਕੇ ਵੀ ਆਇਆ, ਅੱਜ ਤੁਹਾਨੂੰ ਵੀ ਕਹਿਣਾ, ਜਿਹੜੀਆਂ ਵੀ ਮੰਗਾਂ ਨੇ ਤੁਹਾਡੀਆਂ ਪੰਚਾਇਤ ਵੱਲੋਂ ਮੈਨੂੰ ਦਿੱਤੀਆਂ, ਜਿੱਤ ਹਾਰ ਦਾ ਕੋਈ ਮਤਲਬ ਨਹੀਂ, ਮੰਗਾਂ ਪੂਰੀਆਂ ਹੋਣਗੀਆਂ, ਮੈਂ ਦੇਖਦਾ ਹੀ ਨਹੀਂ ਜਿੱਤ ਹਾਰ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇਸੇ ਕਰਕੇ ਫਿਰਦੇ ਆ। ਇਹਨਾਂ ਨੂੰ ਇੱਕ ਵਾਰੀ ਦੇਖੋ, ਕਾਂਗਰਸ ਨੂੰ ਵੋਟਾਂ ਪਾ ਦੋਗੇ, ਇਹਦੇ ਨਾਲ ਤਾਂ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨ ਨਹੀਂ ਲੱਗਿਆ। ਅਕਾਲੀਆਂ ਨੂੰ ਤਾਂ ਚਲੋ ਛੱਡੋ, ਬੀਜੇਪੀ ਨੂੰ ਵੋਟ ਪਾਓਗੇ, ਮੋਦੀ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜੇ ਆਮ ਆਦਮੀ ਪਾਰਟੀ ਨੂੰ ਪਾ ਦੋਗੇ, 92 ਆਪਣੇ ਵਿਧਾਨ ਸਭਾ 'ਚ ਨੇ, 10 ਰਾਜ ਸਭਾ 'ਚ ਨੇ, ਕੱਲੀ ਲੋਕ ਸਭਾ ਵਾਲੀ ਸੀਟ ਖਾਲੀ ਪਈ ਹੈ। ਜਲੰਧਰ ਵਾਲਿਓ, ਆਪਦੇ ਨਾਂ ਲਿਖ ਲਓਗੇ, ਮੈਂ ਤਿੱਗਣੇ ਚੌਗਣੇ ਹੌਸਲੇ ਨਾਲ ਕੰਮ ਕਰੂੰਗਾ ਤੁਹਾਡੇ ਵਿੱਚ। ਸਮਝ ਲਓ, ਮੇਰੇ ਕੋਲੇ ਵੋਟ ਪਹੁੰਚ ਗਈ, ਕੇਜਰੀਵਾਲ ਕੋਲੇ ਵੋਟ ਪਹੁੰਚ ਗਈ, ਬਸ ਉਹਨਾਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਆ ਜਿਹੜੇ ਟੀਵੀ ਤੇ ਬਹਿ ਜਾਂਦੇ ਨੇ, ਆਥਣੇ ਗਾਲਾਂ ਕੱਢਣ ਮੈਨੂੰ, ਕੋਈ ਗੱਲ ਨਹੀਂ ਹੁੰਦੀ, ਕੋਈ ਬਾਤ ਨਹੀਂ, ਉਹੀ ਗਾਲਾਂ ਕੱਢੀ ਜਾਂਦੇ ਆ। ਉਹਨਾਂ ਨੂੰ ਬਸ ਇੱਕੋ ਹੀ ਪੰਗਾ ਹੈ, ਇੱਕੋ ਹੀ ਚਿੰਤਾ ਹੈ, ਆਮ ਘਰਾਂ ਦਾ ਧੀ ਪੁੱਤ ਸਾਡੇ ਕੁਰਸੀਆਂ ਤੇ ਕਿਉਂ ਬਹਿ ਗਿਆ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਬਸ ਉਹਨਾਂ ਦੇ ਮੂੰਹ ਬੰਦ ਕਰ ਦੋ। ਜਲੰਧਰ ਦਾ ਨਾਂ ਇਤਿਹਾਸ ਦੇ ਵਿੱਚ ਲਿਖਿਆ ਜਾਊ। ਪਹਿਲਾਂ ਸੰਗਰੂਰ ਤੋਂ ਸੀ ਇਕੱਲੇ ਹੀ, ਹੁਣ ਇਕੱਲੇ ਹੀ ਜਲੰਧਰ ਤੋਂ ਜਾਊ। ਸੁਸ਼ੀਲ ਰਿੰਕੂ ਪਿੱਛੇ ਵੀ ਗੱਡੀ 'ਚ ਖੜਾ ਹੈ। ਵੀਰੋ, ਸੁਸ਼ੀਲ ਰਿੰਕੂ ਜਦੋਂ ਜਾਊ, ਇਹਨੂੰ ਮੋਦੀ ਦੇ ਸਾਹਮਣੇ ਬੋਲਣਾ ਕਿਵੇਂ ਹੈ ਤੇ ਉਹਨਾਂ ਤੋਂ ਪੈਸੇ ਕਢਾ ਕੇ ਤੁਹਾਡੀਆਂ ਸੜਕਾਂ ਤੇ, ਤੁਹਾਡੇ ਪਿੰਡਾਂ ਤੇ, ਟੋਭਿਆਂ ਤੇ ਲਾਉਣੇ ਕਿਵੇਂ ਹੈ, ਇਹ ਸਾਰੇ ਪਾਸਵਰਡ ਮੈਨੂੰ ਪਤਾ, ਮੈਂ ਦੱਸ ਦੂੰ ਇਹਨੂੰ, ਮੈਂ ਦੱਸ ਦੂੰ ਇਹਨੂੰ। ਉਹ ਵੀ ਦੁਖੀ ਹੋ ਜਾਣਗੇ ਵੀ ਭਗਵੰਤ ਮਾਨ ਨੇ ਇੱਕ ਹੋਰ ਭੇਜਤਾ, ਮਸਾਂ ਖਹਿੜਾ ਛੁੱਟਿਆ ਸੀ ਉਤੋਂ। ਸਹੀ ਗੱਲ ਹੈ ਨਾ? ਤੁਸੀਂ ਚਾਹੁੰਦੇ ਹੋ ਜਲੰਧਰ ਦੀ ਆਵਾਜ਼ ਪੰਜਾਬ ਦੀ ਆਵਾਜ਼ ਬਣ ਕੇ ਲੋਕ ਸਭਾ 'ਚ ਗੂੰਜੇ? ਦੋਨੇ ਹੱਥ ਉੱਪਰ ਖੜੇ ਕਰਕੇ ਦੋ ਨਾਅਰੇ ਲਾ ਦਿਓ, ਇਨਕਲਾਬ!
ਵਾਹ ਬਈ ਵਾਹ, ਜਿਉਂਦੇ ਵਸਦੇ ਰਹੋ, ਜਿਉਂਦੇ। ਕੋਈ ਜਵਾਬ ਨਹੀਂ, ਕੋਈ ਜਵਾਬ ਨਹੀਂ ਵੀਰੋ।
ਬੋਲੇ ਸੋ ਨਿਹਾਲ! ਸਤਿ ਸ੍ਰੀ ਅਕਾਲ। ਮੈਂ ਲਾਵਾਂ ਨਾਰਾ।
ਕੋਈ ਜਵਾਬ ਨਹੀਂ ਤੁਹਾਡੇ ਪਿਆਰ ਦਾ, ਕੋਈ ਮੁੱਲ ਨਹੀਂ ਤੁਹਾਡੇ ਪਿਆਰ ਦਾ ਵੀਰੋ। ਆਹੀ ਚੀਜ਼ਾਂ ਥੱਕਣ ਨਹੀਂ ਦਿੰਦੀਆਂ, ਆਹੀ ਚੀਜ਼ਾਂ ਮੈਨੂੰ ਥੱਕਣ ਨਹੀਂ ਦਿੰਦੀਆਂ। ਇੰਨਾ ਪਿਆਰ, ਮੈਂ ਸੋਚਦਾ ਹੁੰਨਾ ਭਗਵੰਤ ਮਾਨਾ, ਜੇ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਰੀ ਜਾਵੇਂ ਪੰਜਾਬੀਆਂ ਦਾ, ਜਿੱਥੇ ਤੈਨੂੰ ਪਹੁੰਚਾਤਾ।
ਕਰਜ਼ਾ ਤੁਸੀਂ ਪਿਆਰ ਦਾ ਚੜ੍ਹਾ ਰੱਖਿਆ ਮੇਰੇ ਤੇ ਇੱਥੇ। ਅੱਛਾ, ਇੱਕ ਤੁਹਾਨੂੰ ਮੈਂ ਗੱਲ ਦੱਸਣ ਲੱਗਿਆ, ਪਰ ਇੱਕੋ ਹੀ ਬੇਨਤੀ ਹੈ, ਅੱਗੇ ਨਾ ਦੱਸ ਦਿਓ ਕਿਸੇ ਨੂੰ ਬਸ। ਅੱਗੇ ਤਾਂ ਨਹੀਂ ਦੱਸ ਦੇਣਾ, ਅੱਗੇ ਨਾ ਦੱਸਿਓ, ਗੱਲ ਅੰਦਰਲੀ ਹੈ, ਫਿਰ ਐਵੇਂ ਨਹੀਂ ਯਾਰ, ਫਿਰ ਰੌਲਾ ਪੈ ਜਾਂਦਾ, ਫਾਇਦਾ ਕੋਈ ਨਹੀਂ।
ਅੱਗੇ ਨਾ ਦੱਸਿਓ। ਕਾਂਗਰਸੀਆਂ ਦੀ ਗੱਲ
ਅਕਾਲੀਆਂ ਨਾਲ ਤੇ ਬੀਜੇਪੀ ਨਾਲ ਹੋ ਗਈ। ਉਹ ਕਹਿੰਦੇ 10 ਕੁ ਦਿਨ ਬਸ ਤੁਰਨਾ ਹੀ ਪੈਣਾ ਹੈ, ਸੀਟ ਤਾਂ ਆਮ ਆਦਮੀ ਪਾਰਟੀ ਦੇ ਖਾਤੇ 'ਚ ਚਲੀ ਗਈ।
ਪਰ ਉਹਨਾਂ ਨੂੰ ਵੀ ਬੁਲਾ ਲਿਓ, ਉਹਨਾਂ ਦੇ ਭਾਸ਼ਣ ਵੀ ਸੁਣੀ ਜਾਇਓ। ਕਿਤੇ ਹੁਣ ਕੱਲਾ ਮੇਰੇ ਹੀ ਗਲ ਬਿਠਾ ਦੋ ਗਲ, ਉਹਨਾਂ ਦੇ ਵੀ ਬਿਠਾਓ ਨਾਲ, ਸੁਣ ਲਿਓ ਉਹਨਾਂ ਨੂੰ। ਹਾਂ, ਠੀਕ ਹੈ, ਠੀਕ ਹੈ, ਬਹੁਤ ਵਧੀਆ, ਦੇਖਾਂਗੇ। ਜਿਵੇਂ ਇਹ ਜਦੋਂ ਆਪਾਂ ਇਹਨਾਂ ਦੇ ਘਰਾਂ ਮੂਹਰੇ ਜਾਂਦੇ ਸੀ ਕੋਈ ਕੰਮ ਕਰਾਉਣ ਪਿੰਡ ਦਾ ਸਾਂਝਾ, ਇਹ ਆਪਾਂ ਨੂੰ ਕੁੰਡਾ ਨਹੀਂ ਖੋਲ੍ਹਦੇ ਸੀ। ਕੱਲਾ ਉਹ ਪੀਏ ਜਿਹੇ ਦੀ
ਤਾਕੀ ਜਿਹੀ ਖੁੱਲ੍ਹਦੀ ਸੀ, ਸਾਹਿਬ ਹੈ ਨਹੀਂ।
ਲੈ ਹੁਣ ਐਂ ਕਰਿਓ ਜਲੰਧਰ ਵਾਲਿਓ, ਤੁਹਾਡੇ ਕੋਲੇ ਬਦਲਾ ਲੈਣ ਦਾ ਮੌਕਾ ਆ ਗਿਆ। ਆ ਮਾਵਾਂ ਭੈਣਾਂ ਵੀ ਖੜੀਆਂ ਨੇ, ਇਹ ਹੁਣ ਵੋਟਾਂ ਵਾਸਤੇ ਤੁਹਾਡੇ ਘਰਾਂ ਦੇ ਕੁੰਡੇ ਖੜਕਾਉਣਗੇ। ਅੰਦਰੋਂ ਕੁੰਡਾ ਨਾ ਖੋਲ੍ਹਿਓ, ਐਂ ਕਹਿ ਦਿਓ ਅਸੀਂ ਅੱਜ ਘਰੇ ਨਹੀਂ ਹੈਗੇ, ਵੋਟਾਂ ਤੋਂ ਬਾਅਦ ਮਿਲਾਂਗੇ। ਇਹਨਾਂ ਨੂੰ ਵੀ ਪਤਾ ਲੱਗੇ ਕਿਸੇ ਘਰ ਦੇ ਮੂਹਰੋਂ ਖਾਲੀ ਮੁੜਨ ਦਾ ਫਾਇਦਾ ਕੀ
ਤੇ ਦਰਦ ਕੀ ਹੁੰਦਾ ਉਹਦਾ।
ਸੋ ਮੈਂ ਤਾਂ ਤੁਹਾਡੇ ਨਾਲ ਦਾ, ਦੇਖੋ ਭ੍ਰਿਸ਼ਟਾਚਾਰੀ
ਫੜੀ ਜਾਂਦੇ ਆ।
ਦੋ ਤਿੰਨ ਦੀ ਹੋਰ ਵਾਰੀ ਅਗਲੇ।
ਚੱਲ ਕੋਈ ਨਹੀਂ, ਲਾਈਵ ਕਰ ਲੈਣਾ ਆਪਾਂ।
ਕਾਗਜ਼ ਤਿਆਰ ਕਰੀ ਜਾਂਦੇ ਆ, ਪੱਕੇ ਪੈਰੀਂ ਫੜਦੇ ਆ ਅਸੀਂ, ਮੁੜ ਕੇ ਜ਼ਮਾਨਤ ਨਹੀਂ ਹੁੰਦੀ ਫਿਰ। ਕੰਮ ਹੀ ਇਹਨਾਂ ਨੇ ਇਹੋ ਜਿਹੇ ਕੀਤੇ ਹੋਏ ਨੇ, ਜਿਹੜੀ ਮਰਜ਼ੀ ਫਾਈਲ ਖੋਲ੍ਹ ਲਓ, ਲੋਕਾਂ ਦੇ ਖੂਨ ਨਾਲ ਲਿਬੜੀ ਹੋਈ ਹੈ, ਲੋਕਾਂ ਦੇ ਖੂਨ ਨਾਲ ਲਿਬੜੀ ਹੋਈ।
ਪੈਸੇ ਖਾ ਗਏ ਇੰਨੇ।
ਜਿਹੜੀ ਮਰਜ਼ੀ ਫਾਈਲ ਖੋਲ੍ਹ ਲਓ, ਲੋਕਾਂ ਦਾ ਲੁੱਟ ਲੁੱਟ। ਮੈਂ ਨਹੀਂ ਬਖਸ਼ਦਾ ਜੀ ਇਹਨਾਂ ਨੂੰ, ਕਿਉਂਕਿ ਮੈਂ ਤਾਂ ਮਾਫੀਆ ਬਣਾਉਣਾ ਨਹੀਂ, ਨਾ ਮੈਂ ਕਿਸੇ ਦੇ ਚਾਚੇ ਦੇ ਮੁੰਡੇ ਨੂੰ, ਨਾ ਭੂਆ ਦੇ ਮੁੰਡੇ ਨੂੰ, ਨਾ ਕਿਸੇ ਨੂੰ ਮੈਂ ਆਪਣੇ ਰਿਸ਼ਤੇਦਾਰ ਨੂੰ ਮੂਹਰੇ ਲਿਆਉਣਾ ਨਹੀਂ। ਪਰ ਮੈਂ ਇੰਨਾ ਮੈਨੂੰ ਪਤਾ ਹੈ, ਜੇ ਮੈਂ ਸੱਚੇ ਦਿਲੋਂ ਲੱਗ ਗਿਆ, ਲੋਕ ਮੇਰੇ ਨਾਲ ਲੱਗ ਗਏ, ਇਹਨਾਂ ਨੂੰ ਕਿਸੇ ਨੇ ਬਚਾਉਣਾ ਨਹੀਂ।
ਆ ਧੰਨਵਾਦ। ਆ ਹੁਸ਼ਿਆਰਪੁਰ ਵਾਲਾ ਫੜਿਆ, ਫੈਕਟਰੀਆਂ ਦਾ ਮੰਤਰੀ ਸੀ। ਚਲੋ ਹੋਰ ਤਾਂ ਚੀਜ਼ਾਂ ਮਿਲਦੀਆਂ ਘਰੋਂ, ਸੋਫੇ ਮਹਿੰਗੇ, ਟੂਟੀਆਂ ਬਹੁਤ ਮਹਿੰਗੇ ਮਹਿੰਗੇ, ਟੀਵੀ ਵੱਡੇ ਵੱਡੇ। ਇੱਕ ਹੋਰ ਚੀਜ਼ ਮਿਲੀ ਹੈ, ਨੋਟ ਗਿਣਨ ਵਾਲੀ ਮਸ਼ੀਨ। ਤੁਹਾਡੇ ਕਿਸੇ ਦੇ ਘਰੇ ਨੋਟ ਗਿਣਨ ਵਾਲੀ ਮਸ਼ੀਨ ਹੈਗੀ? ਨੋਟ ਹੀ ਹੈ ਨਹੀਂ, ਭਾਲਦੇ ਆ ਮਸ਼ੀਨ ਇੱਥੇ। ਹਾਂ, ਇੱਕ ਵਾਰੀ ਆਪਾਂ ਰੇਟ ਪੁੱਛਣ ਲੱਗ ਗਏ ਸੀ ਨੋਟ ਗਿਣਨ ਵਾਲੀ ਤੇ, ਜਦੋਂ ਮੋਦੀ ਨੇ ਕਿਹਾ ਸੀ 15-15 ਲੱਖ ਆਜੂ ਹਰੇਕ ਖਾਤੇ 'ਚ। ਚਲੋ ਉਹਨੇ ਦਿੱਤੇ ਨਹੀਂ, ਉਹ ਵੀ ਚਲੋ ਗੱਲ ਵਿੱਚ ਹੀ ਰਹਿ ਗਈ। 15 ਲੱਖ ਤਾਂ ਕੀ ਦੇਣਾ ਸੀ, ਜਿਹੜਾ 2-3 ਹਜ਼ਾਰ ਆਪਣੇ ਘਰੇ ਪਿਆ ਸੀ ਐਮਰਜੈਂਸੀ ਵਾਸਤੇ, ਨੋਟਬੰਦੀ ਜੀ ਕਰਕੇ ਉਹ ਵੀ ਕਢਾ ਕੇ ਲੈ ਗਿਆ। ਸਭ ਤੋਂ ਵੱਧ ਨੁਕਸਾਨ ਪਤਾ ਕਿਹਨੂੰ ਹੋਇਆ ਨੋਟਬੰਦੀ ਦਾ?
ਆ ਮਾਵਾਂ ਭੈਣਾਂ।
ਆ ਮਾਵਾਂ ਭੈਣਾਂ ਨੂੰ ਇੱਕ ਆਦਤ ਹੁੰਦੀ ਹੈ, ਬੜੀ ਵਧੀਆ ਤੇ ਚੰਗੀ ਆਦਤ ਹੈ ਉਹ। ਸੁਣ ਲਓ ਧਿਆਨ ਨਾਲ ਹੁਣ। ਐਮਰਜੈਂਸੀ ਵਾਸਤੇ ਦੱਸਦੀਆਂ ਨਹੀਂ ਹੈਗੀਆਂ ਘਰ ਵਾਲੇ ਨੂੰ।
ਅੱਡ ਰੱਖ ਲੈਂਦੀਆਂ ਨੇ, ਖੜੀਆਂ ਨੇ।
ਕਰਨ ਕੀ ਵਿਚਾਰੀਆਂ ਉਹ? ਸੋ ਵੀਰੋ, ਅਸੀਂ ਤੁਹਾਡੇ ਨਾਲ ਦੇ ਹਾਂ, ਅਸੀਂ ਤੁਹਾਡੇ ਵਰਗੇ ਹਾਂ। ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਹੈ, ਚੋਣ ਨਿਸ਼ਾਨ ਬਾਹਲਾ ਵਧੀਆ ਰੱਖ ਲਿਆ। ਆ ਮਾਵਾਂ ਭੈਣਾਂ ਨੂੰ ਦੱਸਣ ਦੀ ਲੋੜ ਹੀ ਨਹੀਂ, ਤਾਂ ਤੜਕੇ 5 ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ ਹੈ। ਬਸ ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀ ਹੈ ਕਿੱਥੇ
ਜੇ ਪਿਆ।
ਪਹਿਲਾਂ ਇਸ ਝਾੜੂ ਨਾਲ ਆਪਾਂ ਸਿਰਫ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼
ਕੀਤਾ ਜਾਊਗਾ ਵੀਰੋ, ਹਿੰਦੁਸਤਾਨ ਸਾਫ਼ ਕਰ।
ਉਹ ਪੱਤਰਕਾਰ ਮੈਨੂੰ ਕਹਿੰਦੇ,
"आप इतनी ऊंचाई पर चले गए हैं।" मैं कहा, "अच्छा जी, आपको डर नहीं लगता कहीं नीचे आ गए तो?"
ਉਹ ਮੈਂ 40-40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ, ਉਦੋਂ ਥੱਲੇ ਤਾਂ ਪਾਣੀ ਹੈ ਜੀ, ਜਾਈਏ ਕਿੱਥੇ? ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ, ਨਾ ਉਚਾਈਆਂ ਤੋਂ ਡਰ ਲੱਗਦਾ। ਅਸੀਂ ਆਮ ਬੰਦੇ ਆ, ਅਸੀਂ ਆਮ ਲੋਕ ਆ। ਇਸੇ ਕਰਕੇ ਮੈਨੂੰ ਦਰਦ ਪਤਾ ਹੈ, ਮੈਂ ਦਿਹਾੜੀਆਂ ਪੁੱਛਣ ਜਾਂਦਾ ਹਾਂ, ਮੈਂ ਸੱਚ ਦਾ ਵਾਸੀ ਦੇ ਕਵਿਤਾਵਾਂ ਗਾਉਂਦਾ ਹਾਂ। ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇਰੇ ਮੈਨੂੰ ਪਤਾ ਹੈ
ਮੈਂ ਗਾਉਂਦਾ ਰਿਹਾ ਕਿ ਉਹਨਾਂ ਦੇ ਕੰਮੀਆਂ ਦੇ ਵਿਹੜਿਆਂ ਦੇ ਦੁੱਖ ਕੀ ਨੇ।
ਮੈਨੂੰ ਪੱਤਰਕਾਰ ਕਹਿੰਦੇ, "आपने दिल्ली और पंजाब में बीजेपी की आंधी को कैसे रोका? बीजेपी की आंधी को कैसे रोका? मोदी की आंधी को कैसे रोका?" ਉਹ ਮੈਂ ਕਿਹਾ ਜੀ, ਸਿੰਪਲ ਤਰੀਕਾ ਹੈ। ਬੀਜੇਪੀ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਦਾ ਫੁੱਲ। ਮੈਂ ਕਿਹਾ ਸਾਡਾ ਕੀ ਹੈ? ਕਹਿੰਦੇ ਝਾੜੂ। ਦਿੱਲੀ 'ਚ ਕਿੰਨੇ ਨੇ? ਸੱਤ। ਉਹ ਨੋਵਾ 'ਚ ਆ ਜਾਂਦੇ ਨੇ ਉੱਥੇ। ਸੋ ਵੀਰੋ, ਪੰਜਾਬੀ ਆ, ਜਿੱਥੇ ਖੜ ਗਏ,
ਖੜ ਗਏ।
ਜਿੱਥੇ ਅੜ ਗਏ,
ਅੜ ਗਏ।
ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਇਹੋ ਜਿਹੇ ਲਾਓ ਕਿ ਕਾਂਗਰਸੀ ਅਕਾਲੀਆਂ ਦੇ ਘਰਾਂ ਦੀਆਂ ਸ਼ੀਸ਼ਿਆਂ ਦੀਆਂ ਪਰਤਾਂ ਹਿੱਲ ਜਾਣ ਕਿ ਆ ਬਈ ਹੋ ਰਿਹਾ ਬੜੇ ਪਿੰਡ ਦੇ ਵਿੱਚ ਕੁਝ ਹੋਰ, ਤੇ ਅੱਜ ਹੀ ਉਹ ਰਿਜ਼ਲਟ ਦਾ ਪਤਾ ਲੱਗ ਜੇ ਉਹਨਾਂ ਨੂੰ। ਇਨਕਲਾਬ!
ਥੋੜਾ ਜਿਹਾ ਹੋਰ।
ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ। ਤੁਸੀਂ ਇੰਨੇ ਪਿਆਰ ਸਤਿਕਾਰ ਨਾਲ ਮੈਨੂੰ ਸੁਣਿਆ। ਵਸਦੇ ਰਹੋ, ਹੱਸਦੇ ਰਹੋ, ਤਰੱਕੀਆਂ ਕਰੋ। ਮੈਂ ਤੁਹਾਡੇ ਨਾਲ ਆ, ਮੇਰੀ ਕਲਮ ਤੁਹਾਡੇ ਹੱਕ 'ਚ ਚੱਲਦੀ ਰਹੂਗੀ। ਜੋ ਮਰਜ਼ੀ ਹੋ ਜੇ, ਅਸੀਂ ਭ੍ਰਿਸ਼ਟਾਚਾਰੀ ਨੂੰ ਅੰਦਰ ਕਰਾਂਗੇ, ਤੁਹਾਡੇ ਇੱਕ ਇੱਕ ਰੁਪਏ ਦਾ ਹਿਸਾਬ ਲਵਾਂਗੇ ਤੇ ਵਿਆਜ ਸਮੇਤ ਉਹ ਪੈਸਾ ਬਿਜਲੀ ਦੇ ਬਿੱਲਾਂ ਰਾਹੀਂ, ਸੜਕਾਂ ਰਾਹੀਂ, ਸਕੂਲਾਂ ਰਾਹੀਂ, ਹਸਪਤਾਲਾਂ ਰਾਹੀਂ ਤੁਹਾਡੇ ਕੋਲੇ ਵਾਪਸ ਆਊਗਾ। ਇਹ ਮੇਰਾ ਪੱਕਾ ਵਾਅਦਾ।
ਬਹੁਤ ਬਹੁਤ ਮਿਹਰਬਾਨੀ। ਆਰਾਮ ਨਾਲ, ਹੌਲੀ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਮਾਵਾਂ ਵੀ ਨੇ, ਹੌਲੀ ਹੌਲੀ ਹੌਲੀ,
ਆਰਾਮ ਨਾਲ। ਬਾਕੀ ਜਦੋਂ ਬੁਲਾਓਗੇ ਆਪਾਂ ਹਾਜ਼ਰ। ਬਹੁਤ ਮਿਹਰਬਾਨੀ।
ਬੋਲੇ ਸੋ ਨਿਹਾਲ।
ਕਿਸੇ ਸਾਥੀ ਦਾ ਪਰਸ ਹੈ, ਉਹ ਡਿੱਗ ਗਿਆ, ਜਗਦੀਪ ਸਿੰਘ ਘੁੰਮਣ, ਉਹ ਪਰਸ ਸਾਡੇ ਤੋਂ ਲੈ ਸਕਦਾ।
ਜਗਦੀਪ ਸਿੰਘ ਘੁੰਮਣ, ਉਹਦਾ ਪਰਸ ਜਿਹੜਾ ਹੈ, ਉਹ ਸਟੇਜ ਤੇ ਪਹੁੰਚਿਆ।
ਆਹੀ ਫਰਕ ਹੈ। ਇਨਕਲਾਬ! ਇਨਕਲਾਬ!
ਜਗਦੀਪ ਸਿੰਘ ਘੁੰਮਣ ਲੁਧਿਆਣੇ ਤੋਂ ਨੇ, ਜਿੱਥੇ ਵੀ ਇੱਥੇ ਨੇੜੇ ਤੇੜੇ ਹੋਣ ਆ ਜਾਣ ਸਟੇਜ ਤੇ, ਆਪਣਾ ਪਰਸ ਜਿਹੜਾ ਉਹ ਕਲੈਕਟ ਕਰ ਸਕਦੇ ਆ। ਜਗਦੀਪ ਸਿੰਘ ਘੁੰਮਣ। ਜਰਗ ਸਾਹਿਬ, ਆਹ ਪਰਸ ਸੰਭਾਲ ਲਓ, ਜਗਦੀਪ ਸਿੰਘ ਘੁੰਮਣ ਦਾ ਹੈਗਾ।
ਦੇਖਿਆ ਬੈਠਾ, ਦੇਖਿਆ ਨਹੀਂ ਮੁੰਡਾ ਜੀ।
Arnett, Mr. Bites. Respect the beat. ਖੁਸ਼ ਦਿਲੀ ਦਾ ਸਵੈਗ ਬਿੱਲੋ ਰੱਬ ਦੀਆਂ ਦਾਰੀਆਂ।